ਚਨਾ ਪੀਸਫੁਲੀ ਜਿਹੜੀ ਚੱਲ ਰਹੀ ਆ ਕੋਈ ਪ੍ਰੋਬਲਮ ਨਹੀਂ ਆ ਸਾਡੀ ਜਿਹੜੀ ਪੋਸਟਾ ਅਲਰਟ ਆ ਗਈ ਸਾਰੇ ਅਲਰਟ ਹੋ ਕੇ ਸੀ ਡਿਊਟੀ ਕਰ ਰਹੇ ਆ ਜੀ ਵੋਟ ਪਾਉਣਾ ਸਾਡਾ ਅਧਿਕਾਰ ਹੈਗਾ ਤੇ ਹਰ ਵੋਟਰ ਨੂੰ ਜਿਹੜੀ ਵੋਟ ਹੈ ਇਹ ਪਾਉਣੀ ਚਾਹੀਦੀ ਆ ਆਪਣੀ ਮਰਜ਼ੀ ਦਾ ਜਿਹੜਾ ਕੈਂਡੀਡੇਟ ਆ ਉਹਨੂੰ ਵੋਟ ਪਾਓ ਉਹਨੂੰ ਜਿਤਾਓ ਸਾਰੇ ਪਾਸੇ ਜਿਹੜੀ ਇਹ ਇਲੈਕਸ਼ਨ ਆ ਪੀਸਫੁਲੀ ਜਿਹੜੀ ਚੱਲ ਰਹੀ ਆ ਜ ਕੋਈ ਪ੍ਰੋਬਲਮ ਨਹੀਂ ਆ ਸਾਡੀ ਜਿਹੜੀ ਪੋਸਾ ਅਲਰਟ ਆ ਗਈ ਸਾਰੇ ਅਲਰਟ ਹੋ ਕੇ ਸੀ ਡਿਊਟੀ ਕਰ ਰਹੇ ਆ 350 ਦੇ ਕਰੀਬ ਸਾਡੇ ਜਿਹੜੇ ਮੁਲਾਜ਼ਮ ਇਸ ਜਗ੍ਹਾ ਤੇ ਤਾਇਨਾਤ ਆ ਤੇ ਮੈਡਮ ਵੋਟਰਸ ਨੂੰ ਕੀ ਅਪੀਲ ਕਰਨੀ ਵੋਟਰਾਂ ਨੂੰ ਮੈਂ ਇਹੀ ਅਪੀਲ ਕਰਨੀ ਚਾਹਨੀ ਆ ਕਿ ਫੇਅਰ ਫੇਅਰ ਆਪਣਾ ਇਲੈਕਸ਼ਨ ਕਰਾਨੀ ਆ ਆਓ ਸਾਰੇ ਵੋਟ ਪਾ ਕੇ ਜਾਓ ਸਾਡੀ ਜਿਹੜੀ ਮੁਲਾਜ਼ਮਾ ਹੱਜੇਗਾ ਤੇ ਤਾਂ ਸਤਿਨਾਤ ਹੈਗੇ ਆ ਦੰਦ ਦੀ ਕਿਸੇ ਵੀ ਕਿਸਮ ਦੀ ਕੋਈ ਲੋੜ ਨਹੀਂ ਆ ਸ਼ਰਾਰਤੀ ਅੰਸਰਾਂ ਨੂੰ ਕੀ ਕਹਿਣਾ ਚਾਹੋਗੇ ਕਿ ਕਿ ਕਿਸੇ ਵੇਲੇ ਵੀ ਕੋਈ ਅੰਸਖਾ ਵੀ ਘਟਾਣਾ ਵਾਪਰੇ ਸ਼ਰਾਰਤੀ ਅੰਸਰਾਂ ਨੂੰ ਅਸੀਂ ਨੱਥ ਪਾਵਾਂਗੇ ਜੇ ਕੋਈ ਸ਼ਰਾਰਤ ਕਰੇਗਾ ਤਾਂ ਸਾਡੀ ਫੋਰਸ ਖੜੀ ਆ ਡੰਡਾ ਬਰੇਡ ਪੂਰੀ ਹੀ ਕਰਾਂਗੇ ਨੋ ਪ੍ਰੋਬਲਮ ਜੀ ਸੁਭਨਾ ਮਾਪਨਾ ਮੀਆਂ ਡਾਕਟਰੋਂ ਪ੍ਰਕਾਸ਼ ਹੈ ਡਾਕਟਰ ਸਾਹਿਬ ਕੀ ਕਹਿਣਾ ਚਾਹੁੰਦੇ ਹੋ VOTING ਪ੍ਰਕਿਰਿਆ ਸ਼ੁਰੂ ਹੋ ਗਈ ਕਿਸ ਤਰੀਕੇ ਦਾ ਮਾਹੌਲ ਲੱਗ ਰਿਹਾ ਤੇ VOTERS ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਕਿ ਤੁਸੀਂ ਵੀ ਆਪਣੇ ਹੱਕ ਦਾ ਇਸਤੇਮਾਲ ਕਰਕੇ ਆਓ ਦੇਖੋ ਜੀ VOT ਪਾਉਣਾ ਸਾਡਾ ਅਧਿਕਾਰ ਹੈਗਾ ਤੇ ਹਰ VOTER ਨੂੰ ਜਿਹੜੀ VOT ਹੈ ਤੇ ਪਾਉਣੀ ਚਾਹੀਦੀ ਹੈ ਆਪਣੀ ਮਰਜ਼ੀ ਦਾ ਜਿਹੜਾ ਕੈਂਡੀਡੇਟ ਹੈ ਉਹਨੂੰ VOT ਪਾਓ ਤੇ ਉਹਨੂੰ ਜਿਤਾਓ ਕਿਸ ਤਰੀਕੇ ਨਾਲ ਸੋਚ ਕੇ ਤੁਸੀਂ VOT ਪਾਈ ਹੈ ਕੀ ਸੋਚ ਕੇ ਪਾਈ ਹੈ ਇਹ ਸੋਚ ਕੇ ਪਾਈ ਹੈਗੀ ਆ ਵੀ ਇਹ ਜਿੱਤਣ ਵਾਲੇ ਕੈਂਡੀਡੇਟ ਜਿਹੜੇ ਹੈਗੇ ਨੇ ਸਾਡੇ ਸ਼ਹਿਰ ਦਾ ਵਿਕਾਸ ਕਰਨ ਇੱਥੇ ਲਾਈਟ ਦਾ ਚੰਗਾ ਪ੍ਰਬੰਧ ਹੋਣਾ ਚਾਹੀਦਾ ਇੱਥੇ ਸਫਾਈ ਦਾ ਠੀਕ ਪ੍ਰਬੰਧ ਹੋਣਾ ਚਾਹੀਦਾ ਥੈਂਕ ਯੂ ਹਾਂਜੀ ਕੀ ਨਾਮ ਆਪਾਂ ਮੇਰਾ ਆਨੰਦ ਦੀਪੰਕਰ ਜੀ ਕੀ ਵੋਟ ਪਾ ਕੇ ਆਏ ਹੋ ਕਿਸ ਤਰ੍ਹਾਂ ਕਿਹਦਾ ਲੱਗ ਰਿਹਾ ਮਾਹੌਲ ਕੀ ਕਹਿਣਾ ਚਾਹੁੰਦੇ ਬਾਕੀ ਵੋਟਰਾਂ ਨੂੰ ਮਾਹੌਲ ਆਪਣੇ ਆਪਣੇ ਕੈਂਡੀਡੇਟ ਖਿਲੋਤੇ ਆ ਆਪਣੇ ਆਪਣੀ ਮਿਹਨਤ ਆ ਹਰ ਇੱਕ ਦੀ ਬਾਕੀ ਲੋਕਾਂ ਜਨਤਾ ਦੀ ਮਰਜ਼ੀ ਆ ਇਕੱਲੀ ਵੋਟ ਤੇ ਕੁਝ ਨਹੀਂ ਕਹਿ ਸਕਦੀ ਠੀਕ ਜੀ ਬਾਕੀ ਜੇ ਦੀ ਉਕਾਲਪੁਰ ਖ ਕੋ ਹਾਮੀ ਪਰੇਗਾ ਉਹ ਚੀਜ਼ ਹੋਣੀ ਆ ਬੰਦਾ ਦੇ ਜੋ ਕਰਦਾ ਉਹ ਕਰਦਾ ਹੀ ਵਾਪੇ ਛਾਰ ਕੋਈ ਪਾਰਟੀ ਲਾਣੀ ਕੀ ਆ ਜਾਂਦੇ ਵੋਟ ਦੇ ਹੱਥ ਦਾ ਇਸਤੇਮਾਲ ਕਰਨਾ ਚਾਹੀਦਾ ਹਾਂ ਕਰਨਾ ਚਾਹੀਦਾ ਜ਼ਰੂਰ ਕਰਨਾ ਚਾਹੀਦਾ ਹਰ ਇੱਕ ਬੰਦੇ ਨੂੰ ਕਰਨਾ ਚਾਹੀਦਾ ਆਪ ਟਾਈਮ ਕੱਢ ਕੇ ਆਓ ਵੋਟ ਪਾਓ ਇਹ ਤੁਹਾਡਾ ਹੱਕ ਆ ਤੁਸੀਂ ਕਿਹਦੇ ਟਾਈਮ ਸੀ ਚੁੰਨਾ ਜਾਂਦੇ ਵਧੀਆ ਦੇ ਹਰ ਇੱਕ ਬੰਦਾ ਵਧੀਆ ਹੀ ਚਾਹੁੰਦਾ ਤੇ ਇਹ ਵੀ ਵਧੀਆ ਚਾਹੁੰਦੇ ਜੀ ਸਾਰੇ ਵਧੀਆ ਚਾਹਦੇ ਜੀ ਹੈਨਾ ਤਾਂ ਕਰਕੇ ਹਰ ਇੱਕ ਨੂੰ ਵਧੀਆ ਚਾਹੀਦਾ ਹੁੰਦਾ ਮਾੜਾ ਤੇ ਕੋਈ ਨਹੀਂ ਕਹਿੰਦਾ ਹੋਏ ਸਾਰੇ ਕਹਿੰਦੇ ਵਧੀਆ ਹੈ ਕਰ ਕੇ ਚਨਾ ਪੀਸਪੁਲੀ ਜਿਹੜੀ ਚੱਲ ਰਹੀ ਆ ਕਿ ਕੋਈ ਪ੍ਰੋਬਲਮ ਨਹੀਂ ਆ ਸਾਡੀ ਜਿਹੜੀ ਪੋਸਟਾ ਅਲਰਟ ਆ ਗਈ ਸਾਰੇ ਅਲਰਟ ਹੋ ਕੇ ਸੀ ਡਿਊਟੀ ਕਰ ਰਹੇ ਆ ਜੀ ਵੋਟ ਪਾਉਣਾ ਸਾਡਾ ਅਧਿਕਾਰ ਹੈਗਾ ਤੇ ਹਰ ਵੋਟਰ ਨੂੰ ਜਿਹੜੀ ਵੋਟ ਹੈ ਇਹ ਪਾਉਣੀ ਚਾਹੀਦੀ ਆ ਆਪਣੀ ਮਰਜ਼ੀ ਦਾ ਜਿਹੜਾ ਕੈਂਡੀਡੇਟ ਹੈ ਉਹਨੂੰ ਵੋਟ ਪਾਓ ਤੂੰ ਨੂੰ ਜਿਤਾਓ ਸਾਰੇ ਪਾਸੇ ਜਿਹੜੀ ਇਲੈਕਸ਼ਨ ਆ ਪੀਸਫੁਲੀ ਜਿਹੜੀ ਚੱਲ ਰਹੀ ਆ ਕੋਈ ਕੋਈ ਪ੍ਰੋਬਲਮ ਨਹੀਂ ਆ ਸਾਡੀ ਜਿਹੜੀ ਫੋਰਸ ਆ ਅਲਰਟ ਆ ਗਈ ਸਾਰੇ ਅਲਰਟ ਹੋ ਕੇ ਸੀ ਡਿਊਟੀ ਕਰ ਰਹੇ ਆ 350 ਦੇ ਕਰੀਬ ਸਾਡੇ ਜਿਹੜੇ ਮੁਲਾਜ਼ਮ ਇਸ ਜਗ੍ਹਾ ਤੇ ਤਾਇਨਾਤ ਆ ਤੇ ਮੈਡਮ ਵੋਟਰਸ ਨੂੰ ਕੀ ਅਪੀਲ ਕਰਨੀ ਵੋਟਰਾਂ ਨੂੰ ਮੈਂ ਇਹੀ ਅਪੀਲ ਕਰਨੀ ਚਾਹੀਦੀ ਆ ਕਿ ਫ੍ਰੀ ਐਂਡ ਫੇਅਰ ਆਪਣਾ ਇਲੈਕਸ਼ਨ ਕਰਾਨੀ ਆ ਆਓ ਸਾਰੇ ਵੋਟ ਪਾ ਕੇ ਜਾਓ ਸਾਡੇ ਜਿਹੜੇ ਮੁਲਾਜ਼ਮਾ ਹਾਜੇਗਾ ਤੇ ਤਾਂ ਸਤਿਨਾਤ ਹੈਗੇ ਆ ਡਰ ਦੀ ਕਿਸੇ ਵੀ ਕਿਸਮ ਦੀ ਕੋਈ ਲੋੜ ਨਹੀਂ ਆ ਸ਼ਰਾਰਤੀ ਅਨਸਰਾਂ ਨੂੰ ਕੀ ਕਹਿਣਾ ਚਾਹੋਗੇ ਕਿਉਂਕਿ ਕਿਸੇ ਵੇਲੇ ਵੀ ਕੋਈ ਅਨਸਰ ਖਾਲੀ ਘਟਾਣਾ ਨਾ ਵਾਪਰੇ ਸ਼ਰਾਰਤੀ ਅਨਸਰਾਂ ਨੂੰ ਅਸੀਂ ਨੱਥ ਪਾਵਾਂਗੇ ਜੇ ਕੋਈ ਸ਼ਰਾਰਤ ਕਰੇਗਾ ਤਾਂ ਸਾਡੀ ਫੋਰਸ ਖੜੀ ਆ ਡੰਡਾ ਬਰੇਡ ਪੂਰੀ ਹੀ ਕਰਾਂਗੇ 노 ਪ੍ਰੋਬਲਮ ਸੁਭਨਾਮ ਆਪਣਾ ਦਮਿਆ ਡਾਕਟਰ ਉਮਰ ਪ੍ਰਕਾਸ਼ ਸਾਹਿਬ ਕੀ ਕਹਿਣਾ ਚਾਹੁੰਦੇ ਹੋ VOTING ਪ੍ਰਕਿਰਿਆ ਸ਼ੁਰੂ ਹੋ ਗਈ ਕਿਸ ਤਰੀਕੇ ਦਾ ਮਾਹੌਲ ਲੱਗ ਰਿਹਾ ਤੇ VOTERS ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਕਿ ਤੁਸੀਂ ਵੀ ਆਪਣੇ ਹੱਕ ਦਾ ਇਸਤੇਮਾਲ ਕਰਕੇ ਆਇਓ ਦੇਖੋ ਜੀ VOT ਪਾਉਣਾ ਸਾਡਾ ਅਧਿਕਾਰ ਹੈਗਾ ਤੇ ਹਰ VOTER ਨੂੰ ਜਿਹੜੀ VOT ਹੈ ਇਹ ਪਾਉਣੀ ਚਾਹੀਦੀ ਹੈ ਆਪਣੀ ਮਰਜ਼ੀ ਦਾ ਜਿਹੜਾ ਕੈਂਡੀਡੇਟ ਹੈ ਉਹਨੂੰ VOT ਪਾਓ ਤੇ ਉਹਨੂੰ ਜਿਤਾਓ ਕਿਸ ਤਰੀਕੇ ਨਾਲ ਸੋਚ ਕੇ ਤੁਸੀਂ VOT ਪਾਈ ਹੈ ਕੀ ਸੋਚ ਕੇ ਪਾਈ ਹੈਗੀ ਆ ਵੀ ਇਹ ਜਿੱਤਣ ਵਾਲੇ ਕੈਂਡੀਡੇਟ ਜਿਹੜੇ ਹੈਗੇ ਨੇ ਸਾਡੇ ਸ਼ਹਿਰ ਦਾ ਵਿਕਾਸ ਕਰਨ ਇੱਥੇ ਲਾਈਟ ਦਾ ਚੰਗਾ ਪ੍ਰਬੰਧ ਹੋਣਾ ਚਾਹੀਦਾ ਇੱਥੇ ਸਫਾਈ ਦਾ ਠੀਕ ਪ੍ਰਬੰਧ ਹੋਣਾ ਚਾਹੀਦਾ ਥੈਂਕ ਯੂ ਹਾਂਜੀ ਕੀ ਨਾਮ ਆਪਾਂ ਮੇਰਾ ਆਨੰਦ ਦੀਪੰਕਰ ਜੀ ਕੀ ਵੋਟ ਪਾ ਕੇ ਆਇਓ ਕਿਸ ਤਰ੍ਹਾਂ ਦਾ ਲੱਗ ਰਿਹਾ ਮਾਹੌਲ ਕੀ ਕਹਿਣਾ ਚਾਹੁੰਦੇ ਬਾਕੀ ਵੋਟਰਾਂ ਨੂੰ ਮਾਹੌਲ ਆਪਣੇ ਆਪਣੇ ਕੈਂਡੀਡੇਟ ਖਿਲੋਤੇ ਆਪਣੀ ਆਪਣੀ ਮਿਹਨਤ ਆ ਹਰ ਇੱਕ ਦੀ ਬਾਕੀ ਲੋਕਾਂ ਜਨਤਾ ਦੀ ਮਰਜ਼ੀ ਆ ਇਕੱਲੀ ਵੋਟ ਤੇ ਕੁਝ ਨਹੀਂ ਕਹਿ ਸਕਦੀ ਠੀਕ ਜੀ ਬਾਕੀ ਜੇ ਦੀ ਕਾਲਪੁਰਖ ਕੋ ਖਾਮੀ ਪਰੇਗਾ ਉਹ ਚੀਜ਼ ਹੋਣੀ ਆ ਬੰਦਾ ਦੇ ਜੋ ਕਰਦਾ ਉਹ ਕਰਦਾ ਹੀ ਵਾਪੇ ਛਾਰ ਕੋਈ ਪਾਰਟੀ ਲਾਣ ਦੀ ਕੀ ਕਹਾਂ ਜਾਂਦੇ ਆ ਵੋਟ ਦੇ ਹੱਥ ਦਾ ਇਸਤੇਮਾਲ ਕਰਨਾ ਕਿ ਦੇਖਾ ਹਾਂ ਹਾਂ ਕਰਨਾ ਚਾਹੀਦਾ ਜ਼ਰੂਰ ਕਰਨਾ ਚਾਹੀਦਾ ਹਰ ਇੱਕ ਬੰਦੇ ਨੂੰ ਕਰਨਾ ਚਾਹੀਦਾ ਆਪ ਟਾਈਮ ਕੱਢ ਕੇ ਆਓ ਵੋਟ ਪਾਓ ਇਹ ਤੁਹਾਡਾ ਹੱਕ ਆ ਤੁਸੀਂ ਕਿਹਨੂੰ ਟਾਈਮ ਸੀ ਚੁਣਨਾ ਚਾਹੁੰਦੇ ਵਧੀਆ ਦੇ ਹਰ ਇੱਕ ਬੰਦਾ ਵਧੀਆ ਹੀ ਚਾਹੁੰਦਾ ਤੇ ਇਹ ਵੀ ਵਧੀਆ ਚਾਹੁੰਦੇ ਜੀ ਸਾਰੇ ਵਧੀਆ ਚਾਹਦੇ ਜੀ ਹੈਨਾ ਤਾਂ ਕਰਕੇ ਹਰ ਇੱਕ ਨੂੰ ਵਧੀਆ ਚਾਹੀਦਾ ਹੁੰਦਾ ਮਾੜਾ ਦੇ ਕੋਈ ਨਹੀਂ ਕਹਿੰਦਾ ਹੋਏ ਸਾਰੇ ਕਹਿੰਦੇ ਵਧੀਆ ਹੈ ਤਾਂ ਕਰਕੇ